ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਜਿਵੇਂ ਕਿ ਆਪਾਂ ਬਾਬਾ ਦੀਪ ਸਿੰਘ ਜੀ ਦੀ ਜਨਮ ਸਾਖੀ ਵਿੱਚ ਉਹਨਾਂ ਦੇ ਜਨਮ ਤੇ ਮਾਤਾ-ਪਿਤਾ ਬਾਰੇ ਜਾਣਿਆ, ਆਓ ਅੱਜ ਆਪਾਂ ਬਾਬਾ ਜੀ ਦੇ ਅਗਲੇ ਜੀਵਨ ਬਾਰੇ ਜਾਣਦੇ ਹਾਂ। ਭਾਈ ਭਗਤੂ ਜੀ ਤੇ ਬੀਬੀ ਜਿਉਣੀ ਜੀ ਪੁੱਤਰ ਦੀ ਦਾਤ ਪ੍ਰਾਪਤ ਕਰਕੇ ਬਹੁਤ ਖੁਸ਼ ਸਨ। ਉਹ ਪਰਮਾਤਮਾ ਦਾ ਲੱਖ ਲੱਖ ਵਾਰ ਸ਼ੁਕਰਾਨਾ ਕਰਦੇ ਸਨ, ਕਰਦੇ ਵੀ ਕਿਉਂ ਨਾ। 15 ਸਾਲਾਂ ਬਾਅਦ ਪਰਮਾਤਮਾ ਨੇ ਉਹਨਾਂ ਦੀ ਅਰਦਾਸ ਜੋ ਸੁਣੀ ਸੀ। ਭਾਈ ਦੀਪਾ ਜੀ ਬਚਪਨ ਵਿੱਚ ਹੀ ਬਹੁਤ ਹੀ ਸਿਆਣਪ ਤੇ ਸਹਿਜਤਾ ਵਾਲੇ ਸੁਭਾਅ ਦੇ ਮਾਲਕ ਸਨ। ਉਹ ਆਪਣੀ ਉਮਰ ਦੇ ਬੱਚਿਆਂ ਤੋਂ ਵਧੇਰੇ ਫੁਰਤੀਲੇ ਤੇ ਸਿਹਤਮੰਦ ਹੋਣ ਕਰਕੇ ਅਕਸਰ ਉਹਨਾਂ ਤੋਂ ਵੱਡੇ ਜਾਪਦੇ ਸਨ। ਭਾਈ ਦੀਪਾ ਜੀ ਛੋਟੀ ਉਮਰ ਤੋਂ ਹੀ ਬਹੁਤ ਨਿਡਰ ਸੁਭਾਅ ਦੇ ਮਾਲਕ ਸਨ। ਇੱਕ ਵਾਰ ਦੀ ਗੱਲ ਹੈ ਕਿ ਪਿੰਡ ਦੇ ਵਿੱਚ ਸ਼ੇਰ ਆ ਗਿਆ। ਸ਼ੇਰ ਨੇ ਪਿੰਡ ਵਿੱਚ ਪਸ਼ੂਆਂ ਦਾ ਨੁਕਸਾਨ ਕਰਨਾ ਸ਼ੁਰੂ ਕਰ ਦਿੱਤਾ, ਪਰ ਪੂਰੇ ਪਿੰਡ ਵਿੱਚ ਕੋਈ ਅਜਿਹਾ ਇਨਸਾਨ ਅੱਗੇ ਨਹੀਂ ਆਇਆ ਜੋ ਸ਼ੇਰ ਨੂੰ ਭਜਾਉਂਦਾ। ਪਰ ਭਾਈ ਦੀਪਾ ਜੀ, ਜੋ ਕਿ ਸਿਰਫ 12-13 ਸਾਲ ਦੇ ਸਨ, ਨੇ ਇੱਕ ਲੱਕੜ ਦੀ ਮਦਦ ਨਾਲ ਤੇ ਆਪਣੀ ਹਿੰਮਤ ਨਾਲ ਸ਼ੇਰ ਨੂੰ ਜੰਗਲ ਵੱਲ ਭਜਾ ਦਿੱਤਾ। ਇਸ ਘਟਨਾ ਤੋਂ ਬਾਅਦ ਪਿੰਡ ਦੇ ਵੱਡੇ ਬਜ਼ੁਰਗ ਵੀ ਉਹਨਾਂ ਦੇ ਮੁਰੀਦ ਹੋ ਗਏ ਸਨ। ਇਹ ਸਭ ਕੁਝ ਦੇਖ ਕੇ ਭਾਈ ਭਗਤੂ ਜੀ ਬਹੁਤ ਖੁਸ਼ ਹੁੰਦੇ ਸਨ, ਪਰ ਉਹ ਨਾਲ ਹੀ ਨਾਲ ਭਾਈ ਦੀਪਾ ਜੀ ਦੀ ਧਾਰਮਿਕ ਵਿੱਦਿਆ ਵੱਲ ਵੀ ਪੂਰਾ ਧਿਆਨ ਦਿੰਦੇ ਸਨ। ਉਹ ਸਮੇਂ-ਸਮੇਂ ਉਹਨਾਂ ਨੂੰ ਗੁਰੂ ਜੀ ਦੀਆਂ ਸਾਖੀਆਂ ਸੁਣਾਉਂਦੇ ਰਹਿੰਦੇ ਸਨ, ਉਹਨਾਂ ਨੂੰ ਪਾਠ ਕੰਠ ਕਰਵਾਉਂਦੇ ਸਨ। ਇਸ ਕਰਕੇ ਉਹਨਾਂ ਦਾ ਬਾਣੀ ਨਾਲ ਗੂੜ੍ਹਾ ਪਿਆਰ ਸੀ। ਉਹ ਗੁਰਬਾਣੀ ਸੁਣਨ ਤੇ ਸਮਝਣ ਦੇ ਬਹੁਤ ਸ਼ੌਕੀਨ ਸਨ। ਜਿਵੇਂ-ਜਿਵੇਂ ਵੱਡੇ ਹੁੰਦੇ ਗਏ, ਉਹਨਾਂ ਦੀ ਗੁਰਬਾਣੀ ਵਿੱਚ ਸ਼ਰਧਾ ਹੋਰ ਵੀ ਗੂੜ੍ਹੀ ਹੁੰਦੀ ਗਈ। ਇਸੇ ਸ਼ਰਧਾ ਨੂੰ ਲੈ ਕੇ ਉਹਨਾਂ ਦੇ ਮਨ ਵਿੱਚ ਹਮੇਸ਼ਾ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਨ ਦੀ ਤਾਂਘ ਲੱਗੀ ਰਹਿੰਦੀ ਸੀ। 1699 ਦੀ ਈਸਵੀ ਵਿਸਾਖੀ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ, ਜਿਸ ਦੀਆਂ ਧੁੰਮਾਂ ਦੂਰ-ਦੂਰ ਤੱਕ ਪੈ ਗਈਆਂ ਸਨ। ਭਾਈ ਦੀਪਾ ਜੀ, ਜੋ ਉਸ ਵਕਤ 18 ਕੁ ਸਾਲ ਦੇ ਗੱਭਰੂ ਸਨ, ਨੂੰ ਵੀ ਕਿਸੇ ਰਾਹੀਂ ਪਤਾ ਲੱਗਾ ਤਾਂ ਉਹਨਾਂ ਨੇ ਆਪਣੇ ਮਾਤਾ-ਪਿਤਾ ਨੂੰ ਹੋਲੇ ਮਹੱਲੇ ਤੇ ਜਾਣ ਲਈ ਤਿਆਰ ਕੀਤਾ ਤੇ ਬਾਕੀ ਸੰਗਤਾਂ ਨਾਲ ਅਨੰਦਪੁਰ ਸਾਹਿਬ ਵਿਖੇ ਜਾ ਪਹੁੰਚੇ। ਅਗਲੇ ਹੀ ਦਿਨ ਗੁਰੂ ਜੀ ਦਾ ਦਰਬਾਰ ਲੱਗਾ, ਕੀਰਤਨ ਹੋਇਆ ਤੇ ਗੁਰੂ ਜੀ ਦੇ ਦਰਸ਼ਨ ਦਿਦਾਰੇ ਕੀਤੇ। ਗੁਰੂ ਜੀ ਨੇ ਸਭ ਨੂੰ ਅੰਮ੍ਰਿਤਧਾਰੀ ਹੋਣ ਲਈ ਉਪਦੇਸ਼ ਦਿੱਤਾ। ਭਾਈ ਦੀਪਾ ਜੀ ਨੇ ਵੀ ਆਪਣੇ ਮਾਤਾ-ਪਿਤਾ ਦੇ ਨਾਲ ਅੰਮ੍ਰਿਤਪਾਨ ਕੀਤਾ ਤੇ ਉਹਨਾਂ ਦਾ ਨਾਮ ਭਾਈ ਦੀਪ ਸਿੰਘ ਰੱਖਿਆ ਗਿਆ। ਹਾਂਜੀ, ਬਾਕੀ ਅੱਗੇ ਆਪਾਂ ਪੜਾਂਗੇ ਉਹਨਾਂ ਦਾ ਅਨੰਦਪੁਰ ਸਾਹਿਬ ਦੇ ਵਿੱਚ ਸਿੱਖਿਆ ਲੈਣਾ, ਅਨੰਦਪੁਰ ਸਾਹਿਬ ਤੋਂ ਦਿੱਲੀ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।